ਕਬੱਡੀ ਉਧਰਲੇ ਪਾਸੇ ਪਈ ਹੋਈ ਹੈ। ਆਹ ਨੌਜਵਾਨ ਜਿਹੜਾ ਹੈ, ਮੈਂ ਇਹਨੂੰ ਖਿਤਾਬ ਤੇ ਜਿਹੜਾ ਕੱਪ ਤੇ ਦੇਣਾ ਸੀਗਾ, ਪਰ ਫਿਰ ਮਨ ਕਾਲਾ ਪੈ ਗਿਆ ਆਸਟ੍ਰੇਲੀਆ ਵਿੱਚ ਵੀ ਇਹ ਨੌਜਵਾਨ ਜਿਹੜਾ ਹੈ ਇਹ ਮੈਰਾਡੋਨਾ ਹੈ। ਇਹਦੇ ਯਾਦਿਆ ਹੱਥ ਖੜਾ ਕਰੀ ਪੁੱਤਰਾ, ਤੈਨੂੰ ਮੈਰਾਡੋਨਾ ਦੁਨੀਆ ਦੇ ਨਾਮ ਨਾਲ ਜਾਣੀ ਜਾਊਗੀ, ਇਹ ਮੈਰਾਡੋਨਾ ਆਫ ਕਬੱਡੀ। ਲਓ ਅਗਲੇ ਪਾਸੇ ਦੇਖੋ ਸਾਹਮਣੇ ਅਗਲੀ ਕਬੱਡੀ ਨਾ ਮਾਰ ਗਿਆ ਉਡਾਰੀ। ਉਧਰ ਕਬੱਡੀ ਦਾ ਮੈਰਾਡੋਨਾ ਆਹ ਯਾਦਾ ਸੁਰਖਪੁਰੀਆ, ਜਿਹਨੂੰ ਮਲਡੂਰੇ ਆਸਟ੍ਰੇਲੀਆ ਦੇ ਵਿੱਚ ਆਹ ਮੈਰਾਡੋਨਾ ਦਾ ਖਿਤਾਬ ਮਿਲਿਆ। ਉਹੋ ਜੀ ਦਿੱਖ, ਉਹੋ ਜਿਹਾ ਸਰੀਰ, ਉਹੋ ਜਿਹਾ ਕੁੰਡਲ ਵਾਲ, ਉਧਰ ਬਰੂਸਲੀ ਵੀ ਨਾਲ ਹੈ ਯੋਧਾ। ਤੇ ਵੇਖਦੇ ਵੀ ਹੁਣ ਕਿਹਨੂੰ ਟੱਚ ਮਾਰ ਕੇ ਗੱਭਰੂ ਪੁਆਇੰਟ ਲੈ ਕੇ ਵਾਪਸ ਆਉਂਦਾ ਹੈ। ਉਧਰ ਹਰਜਿੰਦਰ ਸੰਘੇੜਾ ਜੀ ਕਿਆ।
ਸਿੰਧੂ ਲਈ ਸੌ ਡਾਲਰ ਲਾਡਾ ਸੋਤਾ ਜੀ ਤੇ ਹੈਪੀ ਸੋਤਾ ਜੀ ਤੇ ਨਾਲ ਸੁਰਜੀਤ ਭਾਜੀ, ਸੋ ਉਹਨਾਂ ਵੱਲੋਂ ਸੌ ਡਾਲਰ ਦੇ ਮਾਨ ਸਨਮਾਨ ਨੇ, ਬਹੁਤ ਬਹੁਤ ਧੰਨਵਾਦ।
ਲਓ ਯਾਦਾ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਵਾਹ ਸੋਹਣਾ, ਵਾਹ ਉਹ ਸੋਹਣਾ ਸਰਪੰਚ ਖੇਡ ਕਬੱਡੀ ਦਾ। ਪਹਿਲੇ ਹੱਲੇ ਸਿੱਟ ਕੇ ਥੱਲੇ ਗੋਡਾ ਧਰ ਲਿਆ ਛਾਤੀ ਤੇ, ਰਾਜੇ ਖੇਲੇ ਲੁੱਟ ਲਿਆ ਮੇਲਾ ਮਿੱਤਰਾ ਯਾਦੇ ਜਾਫੀ ਨੇ।
ਦੀ ਆ ਗੋਖਾ ਜੀ, ਗੁਰਮੁਖ ਗੋਖਾ ਟਵਾਲ ਜੀ, ਸੌ ਡਾਲਰ ਬਿੱਲਾ ਸਿੱਧੂ ਭੇਟਾ ਪਿੰਡ ਵਾਲਾ ਸਪਰੈਂਜਾ ਬੈਂਕ ਟਾਲ ਵੱਲੋਂ ਸ਼ੀਲੂ ਦੇ ਲਈ ਸੌ ਡਾਲਰ।
ਉਹ ਬੰਨੀ ਦੀ ਕਬੱਡੀ ਦੇ ਉੱਪਰ ਦੂਸਰੇ ਪਾਸੇ ਕਬੱਡੀ ਦਾ ਬਾਦਸ਼ਾਹ ਯਾਦਾ ਸਰਪੰਚ ਤੇ ਬੰਨੀ, ਬੰਨੀ ਤੇ ਯਾਦਾ, ਯਾਦਾ ਤੇ ਬੰਨੀ, ਟੱਕਰ ਫੇਰ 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 ਸਿਰੇ ਦੀ ਤਾੜੀ ਵਾਰੇ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਖੇ ਖੜ ਖੜ ਕੇ।